ਬਿਆਸ ਦੇ ਵਿੱਚ ਵੰਦੇ ਭਾਰਤ ਐਕਸਪ੍ਰੈਸ ਨੂੰ ਲੈ ਕੇ ਸਵਾਗਤੀ ਪ੍ਰੋਗਰਾਮ ਜਿਹੜਾ ਹੈਗਾ ਉਹ ਰੱਖਿਆ ਗਿਆ ਹੈਗਾ ਔਰ ਬਕਾਇਦਾ ਤੌਰ ਦੇ ਉੱਤੇ ਮੈਂਬਰ ਪਾਰਲੀਮੈਂਟ ਜਸਬੀਰ ਸਿੰਘ Dimpa ਨਾਲ ਹਲਕਾ ਵਿਧਾਇਕ ਜਸਬੀਰ ਅ, ਦਲਬੀਰ ਸਿੰਘ ਟੌਂਗ ਤੋਂ ਇਲਾਵਾ ਜਿਹੜੇ ਵੱਖ-ਵੱਖ ਭਾਜਪਾ ਦੀਆਂ ਸ਼ਖਸੀਅਤਾਂ ਹੈਗੀਆਂ ਜਾਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਹੈਗੇ, ਉਹ ਵੀ ਪਹੁੰਚੇ ਹੈਗੇ। ਤਾਂ ਰੇਲਵੇ ਵੱਲੋਂ ਰੱਖੇ ਇਸ ਪ੍ਰੋਗਰਾਮ ਦੇ ਦਰਮਿਆਨ ਮੇਰੇ ਨਾਲ ਅ, ਮੈਂਬਰ ਪਾਰਲੀਮੈਂਟ ਜਸਬੀਰ ਸਿੰਘ Dimpa ਜਿਹੜੇ ਨੇ ਉਹ ਹਾਜ਼ਰ ਨੇ। ਸਰ, ਅੱਜ ਦੇ ਇਸ ਫੰਕਸ਼ਨ ਬਾਰੇ ਕੋਈ ਥੋੜ੍ਹਾ ਕਲੀਅਰ ਕਰਿਓ।
ਬਹੁਤ ਅੱਛਾ ਰੇਲਵੇ ਨੇ ਫੰਕਸ਼ਨ ਕੀਤਾ। ਜਦੋਂ ਬੰਦਾ ਚੰਗਾ ਕੰਮ ਕਰਦਾ, ਕੋਈ ਨਾ ਕੋਈ ਉਣਤਾਈ ਰਹਿ ਜਾਂਦੀ ਆ।
मानवीय अभिव्यक्ति मानवीय अभिव्यक्तियों का बहुत सुंदर माध्यम है नृत्य।
ਇੱਕੋ ਹੀ ਮੈਂ ਬੇ- ਇੱਕੋ ਇੱਕੋ ਬੇਨਤੀ ਜਿਹੜੀ ਮੈਂ ਰੇਲਵੇ ਨੂੰ ਕਰਦਾ, ਗਾਂਹ ਤੋਂ ਜਦੋਂ ਵੀ ਪੰਜਾਬ 'ਚ ਕੋਈ ਫੰਕਸ਼ਨ ਹੋਵੇ, ਪੰਜਾਬੀ 'ਚ ਬੋਰਡ ਜ਼ਰੂਰ ਲਾ ਦੇਣ ਤਾਂ ਕਿ ਲੋਕਲ ਲੋਕਾਂ ਨੂੰ ਉਸ ਦੀ ਸਹੂਲਤ ਰਹਿੰਦੀ ਹੈ।
एक।
ਇੱਥੇ ਪੰਜਾਬੀ ਦੇ ਕਿਤੇ ਬੋਰਡ ਨਹੀਂ ਮਿਲੇ? ਬੋਰਡ ਮੈਂ ਜੀ ਨਹੀਂ ਮਿਲੇ ਪੰਜਾਬੀ ਦੇ?
ਉਹ ਤਾਂ ਤੁਸੀਂ ਵੇਖਿਆ, ਮੈਂ ਤਾਂ ਇੱਥੇ ਹੀ ਵੇਖਿਆ ਵੀ ਬੋਰਡ ਪੰਜਾਬੀ ਦਾ ਸਾਹਮਣੇ ਨਹੀਂ ਸੀਗਾ।
ਨਹੀਂ ਹੈ।
ਉਹੀ ਮੈਂ ਬੇਨਤੀ ਰੇਲਵੇ ਵਾਲਿਆਂ ਨੂੰ ਕੀਤੀ, ਇਹ ਕੋਈ ਸ਼ਿਕਾਇਤ ਨਹੀਂ ਗੀ, ਸੁਝਾਅ।
ਸੁਝਾਅ ਹੈ, ਠੀਕ ਹੈ। ਸਰ, ਕਿੱਦਾਂ ਦਾ ਲੱਗਦਾ ਕਿ ਜੇਕਰ ਸਟੇਸ਼ਨ ਹੈਗਾ, ਪਹਿਲਾਂ ਸ਼ਤਾਬਦੀ ਸੀਗੀ, ਛੇ ਘੰਟੇ ਦੇ ਵਿੱਚ ਵਿੱਚ ਜਿਹੜਾ ਹੈਗਾ ਲੋਕਾਂ ਨੂੰ ਸਫ਼ਰ ਦੀ ਸਹੂਲਤ ਮਿਲਦੀ ਸੀਗੀ ਦਿੱਲੀ ਤੱਕ ਲਈ, ਤਾਂ ਹੁਣ ਨਵੀਂ ਦਿੱਲੀ ਸਾਢੇ ਪੰਜ ਘੰਟੇ ਦਾ ਇਹ ਸਫ਼ਰ ਦੱਸਿਆ ਜਾ ਰਿਹਾ ਔਰ ਹੋਰ ਵੀ ਸਹੂਲਤਾਂ ਜਿਹੜੀਆਂ ਹੈਗੀਆਂ ਇਸ ਨੂੰ ਲੈ ਕੇ ਵਿਸ਼ੇਸ਼ ਹੈਗੀਆਂ। ਤੇ ਬਾਬਾ ਬਕਾਲਾ ਸਾਹਿਬ ਵੀ ਮੁੱਖ ਹੈਗਾ ਧਾਰਮਿਕ ਸਥਾਨ ਦੇ ਵਜੋਂ ਜਿਹੜਾ ਹੈਗਾ ਸੰਗਤ ਆਉਂਦੀ, ਸਿੱਖ ਸੰਗਤ ਵੀ ਬਹੁਤ ਦੂਰੋਂ ਆਉਂਦੀ ਹੈ ਔਰ ਨਾਲ ਹੀ ਡੇਰਾ ਸਵਾਮੀ ਵੀ ਹੈਗਾ। ਤਾਂ ਕਿਸ ਤਰ੍ਹਾਂ ਦੇਖਦੇ ਹੋ ਇੱਥੇ ਸਟਾਪੇਜ ਜਾਂ ਕਿਸ ਤਰ੍ਹਾਂ ਦੀ ਸਹੂਲਤ ਹੈਗੀ ਨਵੇਂ ਸਾਲ ਦੇ ਤੋਹਫੇ ਵਜੋਂ ਪ੍ਰਧਾਨ ਮੰਤਰੀ ਮੋਦੀ ਵੱਲੋਂ?
ਇਹ ਬਹੁਤ ਵਧੀਆ ਸੁਗਾਤ ਆ, ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ, ਕਿਉਂਕਿ ਜੇ ਇੱਥੇ ਤੇਜ਼ ਜਾਣ ਦਾ ਦੋ ਹੀ ਆਲਟਰਨੇਟ ਨੇ, ਇੱਕ ਤੇ ਫਾਸਟ ਟ੍ਰੇਨ, ਦੂਜਾ ਜਹਾਜ਼। ਅੱਜ ਜਹਾਜ਼ ਦੀ ਜਿਹੜੀ ਟਿਕਟ ਆ ਨਾ, ਉਹ ਆਮ ਆਦਮੀ ਦੇ ਵੱਸੋਂ ਬਾਹਰ ਹੋ ਗਈ ਆ। ਜਹਾਜ਼ ਜਿਹੜਾ ਤਕਰੀਬਨ ਵੀਹ ਵੀਹ ਹਜ਼ਾਰ ਤੱਕ ਵੀ ਕਈ ਵਾਰ ਇਕਨੋਮੀ ਕਲਾਸ ਦੀ ਟਿਕਟ ਅੰਮ੍ਰਿਤਸਰੋਂ ਦਿੱਲੀ ਤੱਕ ਦੀ ਹੁੰਦੀ ਆ, ਤੇ ਤਿੰਨ ਚਾਰ ਹਜ਼ਾਰ ਤੋਂ ਵੱਧ ਆਮ ਆਦਮੀ ਅਫੋਰਡ ਨਹੀਂ ਕਰ ਸਕਦਾ। ਤੇ ਜਹਾਜ਼ ਦੇ ਉੱਤੇ ਵੀ ਤੁਸੀਂ ਘੰਟਾ ਤੁਹਾਨੂੰ ਲੱਗ ਜਾਂਦਾ ਏਅਰਪੋਰਟ ਤੇ ਜਾਂਦੇ ਆ, ਘੰਟਾ ਫੇਰ ਤੁਹਾਨੂੰ ਉੱਥੇ ਡੇਢ ਘੰਟਾ ਪਹਿਲਾਂ ਪਹੁੰਚਣਾ ਪੈਂਦਾ। ਇੱਕ ਘੰਟੇ ਦੀ ਫਲਾਈਟ ਅੱਧਾ ਘੰਟਾ ਬਾਹਰ ਨਿਕਲੇ, ਚਾਰ ਘੰਟੇ ਦਾ ਤਕਰੀਬਨ ਟਾਈਮ ਤੁਹਾਨੂੰ ਜਿਹੜਾ ਵਾ ਫਲਾਈਟ ਤੇ ਜਾਂਦਿਆਂ ਲੱਗ ਜਾਂਦਾ ਤੇ ਪੈਸਾ ਤੁਹਾਨੂੰ ਬਹੁਤ ਜ਼ਿਆਦਾ ਦੇਣਾ ਪੈਂਦਾ। ਇਹਦਾ ਜਿਹੜਾ ਖਰਚਾ ਵਾ ਉਹ ਡੇਢ ਦੋ ਹਜ਼ਾਰ ਰੁਪਈਆ ਵਾ, ਪਰ ਇਹ ਪੰਜ ਘੰਟਿਆਂ 'ਚ ਪਹੁੰਚ ਜਾਂਦਾ। ਸੋ ਜਿਹੜਾ ਆਮ ਆਦਮੀ ਆ, ਜਿਹੜਾ ਮਾਤੜ ਬੰਦਾ ਵਾ, ਉਹਦੇ ਲਈ ਇਹ ਸਭ ਤੋਂ ਤੇਜ਼ ਤੇ ਸਸਤਾ ਤਰੀਕਾ। ਸੋ ਨੈਚੁਰਲੀ ਮੈਂ ਇਹ ਧੰਨਵਾਦੀ ਹਾਂ ਮੋਦੀ ਸਾਹਿਬ ਦਾ, ਜਿਨ੍ਹਾਂ ਨੇ ਇਹ ਸਾਡੇ ਇਲਾਕੇ ਨੂੰ ਸਹੂਲਤ ਦਿੱਤੀ ਆ ਤੇ ਇੱਕ ਸਸਤੀ, ਵਧੀਆ ਤੇ ਟਿਕਾਊ।
ਸਰ, ਇਹ ਹੋ ਗਈ ਰੇਲ ਵਿਭਾਗ ਦੀ ਗੱਲ। ਜੇਕਰ ਸੜਕੀ ਮਾਰਗ ਦੀ ਗੱਲ ਕਰੀਏ ਤਾਂ ਬੜੇ ਤਿਰ- ਅਹ ਕਹਿ ਸਕਦੇ ਹਾਂ ਕਿ ਹਲਕੀ ਰਫ਼ਤਾਰ ਦੇ ਨਾਲ ਕੰਮ ਜਿਹੜੇ ਹੈਗੇ, ਜਿੱਦਾਂ ਬਾਬਾ ਬਕਾਲਾ ਅ, ਸਾਹਿਬ ਦਾ ਫਲਾਈਓਵਰ ਹੈਗਾ, ਰਈਏ ਦਾ ਹੈਗਾ, ਹਨਾ, ਤਾਂ ਜਿੰਨੇ ਵੀ ਸੰਗਤ ਇੱਥੋਂ ਮੰਨ ਲਓ ਕਿ ਅੰਮ੍ਰਿਤਸਰ ਸਾਹਿਬ ਮੁੱਖ ਸਥਾਨ ਹੈ ਜਿੱਥੇ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈਗੀ ਹੈ, ਕਈ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ। ਹੁਣ ਵੀ ਜੇਕਰ ਗੱਲ ਕਰੀਏ ਤਾਂ ਧੁੰਦ ਦਰਮਿਆਨ ਵੀ ਅੰਡਰ ਕੰਸਟਰਕਸ਼ਨ ਹੋਣ ਕਰਕੇ ਕਿਤੇ ਨਾ ਕਿਤੇ ਕਈ ਕਮੀਆਂ ਰਹਿ ਵੀ ਜਾਂਦੀਆਂ ਤੇ ਹਾਦਸਿਆਂ ਦਾ ਕਾਰਨ ਜਿਹੜਾ ਹੈ ਕਿਤੇ ਨਾ ਕਿਤੇ ਲੋਕ ਬਣਦੇ ਨੇ। ਤਾਂ ਕਦੋਂ ਕੁ ਤੱਕ ਜਿਹੜਾ ਹੈਗਾ ਉਹ ਮੁਕੰਮਲਤਾ, ਜੇ ਤੁਹਾਡੀ ਕੋਈ ਰਾਬਤਾ ਜੇਕਰ ਐਨ ਐਚ ਆਈ ਨਾਲ ਹੋਇਆ ਹੋਵੇ ਤੇ?
ਦੇਖੋ, ਮੈਂ ਚਾਰ ਪੰਜ ਵਾਰ ਤੇ ਗਡਕਰੀ ਸਾਹਿਬ ਨਾਲ ਮੇਰੀ ਮੁਲਾਕਾਤ ਹੋਈ, ਫਿਰ ਜਿਹੜੇ ਪ੍ਰੋਜੈਕਟ ਡਾਇਰੈਕਟਰ ਆ ਉਹਨਾਂ ਨੂੰ ਮੈਂ ਨਾਲ ਲੈ ਕੇ ਮੌਕੇ ਦੇ ਉੱਤੇ ਵਿਜ਼ਿਟ ਵੀ ਕੀਤਾ। ਉਹ 'ਚ ਪ੍ਰੋਬਲਮ ਆ ਜਿਹੜੇ ਲੋਕਲ ਲੋ ਹੈਗੇ ਨੇ, ਜਿਨ੍ਹਾਂ ਨੂੰ ਕੋਈ ਕੋਈ ਕਹਿੰਦਾ ਕਿ ਮੇਰੀ ਜ਼ਮੀਨ ਦੇ ਉੱਤੇ ਪੁਲ ਨਾ ਬਣ ਜੇ, ਜ਼ਮੀਨ ਦੇ ਸਾਹਮਣੇ ਮੇਰੇ ਕੋਈ ਚੀਜ਼ ਨਾ ਬਣ ਜੇ, ਉਹ ਉਹ ਡੱਕੇ ਉਡਾਉਂਦੇ ਆ।
ਕੰਸਟਰਕਸ਼ਨ ਆਓ।
ਮੈਂ ਇਹ ਬੇਨਤੀ ਕਰੂੰ ਸਾਰਿਆਂ ਨੂੰ, ਕੁਝ ਜਥੇਬੰਦੀਆਂ ਦੀ ਆਪਣੀ ਮੁਸ਼ਕਲ ਆ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਵੱਡੇ ਪੱਖ ਨੂੰ ਵੇਂਹਦੇ ਹੋਏ, ਵੱਡੇ ਸਿਨਾਰੀਓ ਨੂੰ ਵੇਂਹਦੇ ਹੋਏ ਰੇਲ ਮਹਿਕਮੇ ਦਾ ਜਿਹੜਾ ਸੌਰੀ ਆਵਾਜਾਈ, ਸੜਕੀ ਆਵਾਜਾਈ ਮਹਿਕਮੇ ਦਾ ਸਾਥ ਦੇਣ। ਜੇ ਕੋਈ ਤੰਗੀ ਪੇਸ਼ੀ ਆ ਮੈਨੂੰ ਸਿੱਧੇ ਵੀ ਮਿਲ ਲੈਣ, ਮੈਂ ਕੋਸ਼ਿਸ਼ ਕਰੂੰ ਦੂਰ ਚ ਉਹਨੂੰ ਕਰਨ ਦੀ ਤੇ ਕੰਮ ਨੂੰ ਰੋਕਿਆ ਨਾ ਜਾਵੇ, ਇਹਨੂੰ ਸਮੂਥਲੀ ਚੱਲਣ ਦਿੱਤਾ।
ਬਿਲਕੁਲ, ਉਹ ਤੇ ਰਈਏ ਦੀ ਹੈਗੀ ਸੀਗੀ, ਲੇਕਿਨ ਬਾਬਾ ਬਕਾਲਾ ਸਾਹਿਬ ਜਿਹੜਾ ਉਹ ਤੇ ਬਿਲਕੁਲ ਕਲੀਅਰ ਹੈਗਾ, ਥੋੜਾ ਕੰਸਟਰਕਸ਼ਨ ਜਿਹੜਾ ਕੰਮ ਹੈਗਾ ਉਹ ਸਲੋ ਕਹਿ ਸਕਦੇ ਆਪਾਂ।
ਨਹੀਂ, ਉੱਥੇ ਬੇਟਾ ਉੱਥੇ ਵੀ ਪ੍ਰੋਬਲਮ ਇਸ ਤਰ੍ਹਾਂ ਦੀ ਹੋਈ ਆ ਤੇ ਬਟ ਮੈਂ ਤੁਹਾਡੇ ਹੁਣ ਦੁਬਾਰਾ ਮਿਲੂੰਗਾ ਗਡਕਰੀ ਸਾਹਿਬ ਨੂੰ, ਇਸ ਕੰਮ ਨੂੰ ਸਪੀਡ ਅਪ ਕਰਨ ਦੀ ਕੋਸ਼ਿਸ਼ ਕਰੂੰ।
ਠੀਕ ਹੈ। ਧੰਨਵਾਦ ਜੀ। ਤਾਂ ਇਹ ਸਨ ਮੇਰੇ ਨਾਲ ਮੈਂਬਰ ਪਾਰਲੀਮੈਂਟ ਜਸਬੀਰ ਸਿੰਘ ਡਿੰਪਾ, ਜਿਨ੍ਹਾਂ ਵੱਲੋਂ ਪਹਿਲਾਂ ਤਾਂ ਬਿਲਕੁਲ ਬਿਆਸ ਦੇ ਵਿੱਚ ਵੰਦੇ ਭਾਰਤ ਦੇ ਸਟਾਪੇਜ ਨੂੰ ਲੈ ਕੇ ਹੈਗੇ ਖੁਸ਼ੀ ਪ੍ਰਗਟਾਈ ਗਈ ਔਰ ਅੱਜ ਦੇ ਇਸ ਫੰਕਸ਼ਨ ਦੇ ਵਿੱਚ ਜਿਹੜਾ ਹੈਗਾ ਉਹਨਾਂ ਵੱਲੋਂ ਕਿਤੇ ਨਾ ਕਿਤੇ ਪੰਜਾਬੀ ਦੇ ਜੇਕਰ ਬੋਰਡ ਦੀ ਗੱਲ ਕਰੀਏ ਤਾਂ ਹਿੰਦੀ ਦੇ ਵਿੱਚ ਜਿਹੜਾ ਬੋਰਡ ਸੀਗਾ ਤਾਂ ਪੰਜਾਬੀ ਵੀ ਨਾਲ ਇੱਥੇ ਸ਼ਾਮਲ ਕਰਨ ਦੀ ਗੱਲ ਜਿਹੜੀ ਹੈਗੀ ਅੱਜ ਉਹਨਾਂ ਵੱਲੋਂ ਜ਼ਰੂਰ ਕਹੀ ਗਈ ਹੈਗੀ। ਉਹਨਾਂ ਦਾ ਕਹਿਣਾ ਹੈਗਾ ਕਿ ਇਹ ਕੋਈ ਸ਼ਿਕਾਇਤ ਨਹੀਂ ਬਲਕਿ ਸੁਝਾਅ ਹੈਗਾ ਜ਼ਰੂਰ ਕਿ ਜਦੋਂ ਅਜਿਹੇ ਫੰਕਸ਼ਨ ਹੋਣ ਤਾਂ ਬਿਲਕੁਲ ਜਿਹੜੇ ਸਥਾਨਕ ਲੋਕ ਹੈਗੇ ਆ ਉਹ ਵੀ ਕਿਤੇ ਨਾ ਕਿਤੇ, ਕਈ ਲੋਕ ਹਿੰਦੀ ਨਹੀਂ ਜਾਣਦੇ, ਤਾਂ ਪੰਜਾਬੀ ਦੀ ਜਿਹੜੀ ਸਹੂਲੀਅਤ ਹੈ ਉਹ ਪੜ੍ਹਨ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੂੰ ਸਹੂਲੀਅਤ ਲੱਗੇ, ਉਹ ਆਰਾਮ ਨਾਲ ਉਸ ਚੀਜ਼ ਨੂੰ ਪੜ੍ਹ ਸਕਣ। ਔਰ ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਇਲਾਕੇ ਦੇ ਵਿੱਚ ਇਸ ਤੋਂ ਇਲਾਵਾ ਸੜਕੀ ਮਾਰਗ ਦੇ ਉੱਤੇ ਜਿਹੜੇ ਕਹਿ ਸਕਦੇ ਹਾਂ ਕਿ ਉਸਾਰੀ ਅਧੀਨ ਪੁਲ ਹੈਗੇ ਆ, ਉਹਨਾਂ ਦੇ ਵੀ ਜਲਦ ਨਿਰਮਾਣ ਨੂੰ ਮੁਕੰਮਲ ਕਰਨ ਸੰਬੰਧੀ ਉਹਨਾਂ ਵੱਲੋਂ ਭਰੋਸਾ ਦਿੱਤਾ ਗਿਆ ਕਿ ਉਹ ਕੇਂਦਰੀ ਮੰਤਰੀ ਜਿਹੜੇ ਹੈਗੇ ਨੇ ਨਿਤਿਨ ਗਡਕਰੀ ਦੇ ਨਾਲ ਮੁਲਾਕਾਤ ਕਰਕੇ ਇਸ ਦੇ ਸੰਬੰਧੀ ਗੱਲਬਾਤ ਜਲਦ ਕਰਨਗੇ।